ਅੱਜ ਅਗਸਤ ਮੌਸਮ ਅਪਡੇਟ, ਪੰਜਾਬ ਮੌਸਮ ਸੋਲਾਂ, ਸਤਾਰਾਂ, ਅਠਾਰਾਂ ਅਗਸਤ। ਜਾਣੋ ਕਿੱਥੇ ਹਨੇਰੀ, ਬੱਦਲ ਤੇ ਮੀਂਹ। ਮੌਸਮ ਵਿਭਾਗ ਵੱਲੋਂ ਨਵੇਂ ਅਲਰਟ ਜਾਰੀ। ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਮੌਸਮ ਦੀ ਜਾਣਕਾਰੀ ਦੇਖ ਰਹੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਦੇ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੇ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ I M D ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੌਸਮ ਕਿਸ ਤਰ੍ਹਾਂ ਰਹੇਗਾ ਆਉਣ ਵਾਲੇ ਤਿੰਨ ਚਾਰ ਦਿਨਾਂ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਰਹੇਗਾ, ਯਾਨੀ ਸੋਲਾਂ, ਸਤਾਰਾਂ, ਅਠਾਰਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਰਹੇਗਾ, ਕਿਹੜੇ ਇਲਾਕਿਆਂ ਵਿੱਚ ਮੀਂਹ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਕਿੱਥੇ ਮੀਂਹ ਦਰਜ ਹੋ ਸਕਦਾ ਹੈ, ਸਭ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਸੈਟਲਾਈਟ ਇਮੇਜ ਦੇਖਾਂਗੇ, ਫਿਰ ਆਪਾਂ ਰੇਨ ਰਡਾਰ ਮਾਡਲ ਦੇਖਾਂਗੇ, ਉਸ ਤੋਂ ਬਾਅਦ ਆਪਾਂ ਪੰਜਾਬ I M D ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਨੇ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਰ ਲਈਏ ਕਿ ਇੱਧਰ ਦੇ ਪੰਜਾਬ ਦੇ ਨਾਲ ਲੱਗਦੇ ਇਲਾਕੇ, ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਦੀ ਗੱਲ ਕਰ ਲਈਏ ਕਿ ਬੀਕਾਨੇਰ ਹੋ ਗਿਆ, ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਕਾਫੀ ਮੀਂਹ ਪੈਣ ਦੇ ਅਸਾਰ ਬਣਦੇ ਹੋਏ ਦਿਖਾਈ ਦੇ ਰਹੇ ਹਨ। ਹਲਕੇ ਆਪ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਛਰਾਟੇ ਮੀਂਹਦਾਰ ਮੀਂਹ ਪੈਣ ਦੇ ਕਾਫੀ ਚਾਂਸ ਲੱਗ ਰਹੇ ਹਨ। ਅੱਗੇ ਜੇ ਆਪਾਂ ਗੱਲ ਕਰ ਲਈਏ ਇੱਧਰ ਹਰਿਆਣੇ ਦੀ ਸਾਈਡ ਨਾਲ ਟੱਚ ਕਰਦੇ ਹੋਏ ਇਲਾਕੇ, ਹਰਿਆਣੇ ਦੇ ਵਿੱਚ ਹੋ ਗਿਆ, ਇੱਧਰ ਪਾਣੀਪਤ ਦੇ ਇਲਾਕੇ ਹੋ ਗਿਆ, ਹਿਸਾਰ ਹੋ ਗਿਆ, ਇੱਧਰ ਪਟਿਆਲੇ ਨਾਲ ਅੰਬਾਲਾ ਹੋ ਗਿਆ, ਇੱਧਰਲੀ ਸਾਈਡ ਦੇ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਕਾਫੀ ਤਗੜਾ ਮੀਂਹ ਸਿਸਟਮ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਜੇ ਆਪਾਂ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਹਿਮਾਚਲ ਦੇ ਉੱਤੇ ਵੀ ਤਗੜਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਆਉਣ ਵਾਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਇੱਧਰ ਦੇ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਇੱਕ ਵਾਰ ਫਿਰ ਤੋਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹਿਣਾ। ਅੱਗੇ ਜਾ ਕੇ ਆਪਾਂ ਪੰਜਾਬ I M D ਵੱਲੋਂ ਜੋ ਵੀ ਜ਼ਿਲ੍ਹੇਵਾਰ ਅਲਰਟ ਜਾਰੀ ਕੀਤੇ ਗਏ ਹਨ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਹੋਏ ਦਿਖਾਈ ਦੇ ਰਹੇ ਹਨ, ਗੱਲ ਕਰਾਂਗੇ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਦਿਖਾਈ ਦੇਵੇਗਾ। ਜੇ ਆਪਾਂ ਪੰਜਾਬ ਦੇ ਇਲਾਕਿਆਂ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਦਰਮਿਆਨੀ ਤੇ ਹਲਕੀ ਬਾਰਿਸ਼ ਕਿਣਮਿਣ ਦੇ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਖਾਸ ਕਰਕੇ ਆਪ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਕਾਫੀ ਮੀਂਹ ਪੈਣ ਦੀਆਂ ਖਬਰਾਂ ਦਿਖਾਈ ਦੇ ਰਹੀਆਂ ਹਨ। ਜਿਵੇਂ ਜਿਹੜਾ ਸਿਸਟਮ ਫਿਲਹਾਲ ਦਿਖਾਈ ਦੇ ਰਿਹਾ ਫਿਰੋਜ਼ਪੁਰ, ਫਾਜ਼ਿਲਕਾ ਦੇ ਇੱਕ ਹਿੱਸੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ। ਆਉਂਦੇ ਘੰਟਿਆਂ ਦੇ ਵਿੱਚ ਆਪਾਂ ਨੂੰ ਆਉਣ ਵਾਲੇ ਘੰਟਿਆਂ ਦੇ ਵਿੱਚ ਇੱਧਰ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜਿਹੜਾ ਸਿਸਟਮ ਹੈ ਇਸ ਇਸ ਤਰ੍ਹਾਂ ਹਿਮਾਚਲ ਵਾਲੀ ਸਾਈਡ ਤੋਂ ਇੱਧਰ ਟਰੈਵਲ ਕਰੇਗਾ ਅਤੇ ਆਉਣ ਵਾਲੇ ਘੰਟਿਆਂ ਦੇ ਵਿੱਚ ਇੱਧਰ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਬਾਕੀ ਜਿਹੜਾ ਸਿਸਟਮ ਕੱਲ੍ਹ ਬਣਿਆ ਹੋਇਆ ਸੀ ਗੁਰਦਾਸਪੁਰ ਵਾਲੀ ਸਾਈਡ ਦੇ ਉੱਤੇ, ਉਹ ਸਿਸਟਮ ਫਿਲਹਾਲ ਅੱਗੇ ਲੰਘ ਚੁੱਕਾ ਹੈ। ਥੋੜ੍ਹਾ ਬਹੁਤਾ ਸਿਸਟਮ ਇੱਧਰ ਹਿਮਾਚਲ ਵਾਲੀ ਸਾਈਡ ਤੋਂ ਆਵੇਗਾ ਅਤੇ ਕੁਝ ਇਲਾਕਿਆਂ ਨੂੰ ਕਵਰ ਕਰੇਗਾ। ਜੇ ਅੱਗੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਪੱਛਮੀ ਹਿੱਸਾ ਫਾਜ਼ਿਲਕਾ ਦੇ ਇਲਾਕੇ ਸਾਫ਼ ਦਿਖਾਈ ਦੇ ਰਹੇ ਹਨ। ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ ਹਰਿਆਣੇ ਵਾਲੀ ਸਾਈਡ ਤੋਂ ਇੱਧਰ ਐਂਟਰ ਕਰਦਾ ਹੋਇਆ ਦਿਖਾਈ ਦਿਖਾਈ ਦੇ ਰਿਹਾ ਹੈ। ਇੱਧਰ ਦੇ ਇਲਾਕਿਆਂ ਨੂੰ ਇਹ ਸਿਸਟਮ ਇਸ ਤਰ੍ਹਾਂ ਕ ਕਵਰ ਕਰਦਾ ਅੱਗੇ ਲੰਘ ਲੰਘੇਗਾ, ਪਾਕਿਸਤਾਨ ਵਾਲੀ ਸਾਈਡ ਨੂੰ ਜਾਵੇਗਾ, ਇੱਧਰ ਵਾਲੀ ਸਾਈਡ ਇਹ ਅੱਗੇ ਵਧੇਗਾ। ਇੱਧਰ ਮੋਗਾ, ਫਰੀਦਕੋਟ ਵਾਲੀ ਸਾਈਡ ਵੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣੇਗੀ। ਇਲਾਕਿਆਂ ਦੇ ਇਹਨਾਂ ਇਲਾਕਿਆਂ ਦੇ ਵਿੱਚ ਸਿਸਟਮ ਕਵਰ ਕਰੇਗਾ। ਉਸ ਤੋਂ ਬਾਅਦ ਇਹ ਸਿਸਟਮ ਇੱਧਰ ਦੇ ਹਰਿਆਣੇ ਤੋਂ ਅੱਗੇ ਵੱਧਦਾ ਹੋਇਆ ਪਟਿਆਲਾ ਹੋ ਗਿਆ, ਇੱਧਰ ਦੇ ਰੂਪਨਗਰ ਦੇ ਇਲਾਕੇ ਹੋ ਗਏ, ਇੱਧਰ ਚੰਡੀਗੜ੍ਹ ਹੋ ਗਿਆ, ਇੱਧਰ ਦੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਗਾ। ਮੋਹਾਲੀ ਹੋ ਗਿਆ, ਲੁਧਿਆਣਾ, ਇਸ ਤੋਂ ਬਾਅਦ ਅੱਗੇ ਲੁਧਿਆਣੇ ਵਾਲੇ ਇਲਾਕਿਆਂ ਨੂੰ ਕਵਰ ਕਰੇਗਾ, ਮਲੇਰਕੋਟਲੇ ਨੂੰ ਕਰੇਗਾ, ਸੰਗਰੂਰ ਨੂੰ ਕਰੇਗਾ। ਇਸ ਤਰ੍ਹਾਂ ਸਿਸਟਮ ਇਹ ਕਵਰ ਕਰਦਾ ਹੋਇਆ ਅੱਗੇ ਅੱਗੇ ਲੰਘਦਾ ਹੋਇਆ ਦਿਖਾਈ ਦੇਗਾ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੀ ਕਾਰਵਾਈਆਂ ਕਰ ਕਰਨ ਦੇ ਵਿੱਚ ਇਹ ਸਮਰੱਥ ਹੋਵੇਗਾ। ਉਸ ਤੋਂ ਆਪਾਂ ਫਿਰੋਜ਼ਪੁਰ ਹੋ ਗਿਆ, ਮੁਕਤਸਰ ਹੋ ਸਾਹਿਬ ਹੋ ਗਏ, ਮਾਝੇ ਦੇ ਕੁਝ ਇਲਾਕਿਆਂ ਨੂੰ ਵੀ ਕਵਰ ਕਰੇਗਾ। ਇਹ ਲਗਭਗ ਸਵੇਰ ਦੇ ਵੇਲੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਇਹ ਸਿਸਟਮ ਪਹੁੰਚੇਗਾ ਅਤੇ ਉਮੀਦ ਲੱਗ ਰਹੀ ਹੈ ਕਿ ਆਉਣ ਵਾਲੇ ਘੰਟਿਆਂ ਦੇ ਵਿੱਚ ਕਿਨਮਿਨ ਰੂਪ ਦੇ ਵਿੱਚ ਕ ਮਤਲਬ ਕਿ ਕਿਨਮਿਨ ਰੂਪ ਦੇ ਵਿੱਚ ਵਰਖਾ ਹੋ ਸਕਦੀ ਹੈ। ਅਤੇ ਆਪਾਂ ਗੱਲ ਕਰ ਲਈਏ, ਜਿਹੜੇ ਤਾਪਮਾਨ ਅੱਗੇ ਨਾਲੋਂ ਕਾਫੀ ਘੱਟ ਚੁੱਕੇ ਹਨ। ਰਾਤ ਦਾ ਤਾਪਮਾਨ ਪੱਚੀ ਡਿਗਰੀ ਅਤੇ ਦਿਨ ਦਾ ਤਾਪਮਾਨ ਪੈਂਤੀ ਡਿਗਰੀ ਦੇ ਨੇੜੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਅੱਗੇ ਜੇ ਆਪਾਂ ਇਲਾਕਿਆਂ ਦੀ ਗੱਲ ਕਰ ਲਈਏ, ਜ਼ਿਆਦਾ ਸਿਸਟਮ ਹਿਮਾਚਲ ਵਾਲੀ ਸਾਈਡ ਤੋਂ ਐਂਟਰ ਹੋਏਗਾ। ਹਿਮਾਚਲ ਦੇ ਨਾਲ ਲੱਗਦੇ ਹੋਏ ਇਲਾਕੇ ਰੋਪੜ ਹੋ ਗਿਆ, ਇੱਧਰ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਪੈਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਹਨ। ਅਨੰਦਪੁਰ ਸਾਹਿਬ ਹੋ ਗਿਆ, ਇੱਧਰ ਇਲਾਕਿਆਂ ਦੇ ਵਿੱਚ ਕਾਫੀ ਮੀਂਹ ਪੈ ਸਕਦਾ ਹੈ। ਮੀਂਹ ਪੈਣ ਦੇ ਆਸਾਰ ਵਧੇ ਹੋਏ ਦਿਖਾਈ ਦੇ ਰਹੇ ਹਨ। ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਰੂਪ ਦੇ ਸਪੈਲ। ਰੇਨ ਰਾਡਾਰ ਮਾਡਲ ਦੇਖ ਲੈਣਾ। ਪੰਦਰਾਂ ਤਰੀਕ ਦੀ ਗਿਆਰਾਂ ਵਜੇ ਗੱਲ ਕਰ ਲਈਏ, ਇੱਧਰ ਹਰਿਆਣੇ ਵਾਲੀ ਸਾਈਡ, ਰਾਜਸਥਾਨ ਵਾਲੀ ਸਿਸਟਮ ਅੱਗੇ ਵੱਧਦਾ ਦਿਖਾਈ ਦੇ ਰਿਹਾ। ਬਾਕੀ ਪੰਜਾਬ ਦੇ ਵਿੱਚ ਤਾਂ ਸਿਸਟਮ ਸਾਫ਼ ਹੀ ਦਿਖਾਈ ਦੇ ਰਿਹਾ। ਅੱਗੇ ਜੇ ਆਪਾਂ ਸੋਲਾਂ ਤਰੀਕ ਨੂੰ ਰਾਤ ਦੇ ਦੋ ਵਜੇ ਦੀ ਗੱਲ ਕਰ ਲਈਏ, ਸਿਸਟਮ ਜੋ ਹਰਿਆਣੇ ਵਾਲੀ ਸਾਈਡ ਤੋਂ ਅੱਗੇ ਵੱਧਦਾ ਹੋਇਆ ਪਟਿਆਲਾ ਹੋ ਗਿਆ, ਮਲੇਰਕੋਟਲਾ, ਫੂਲ ਇੱਧਰ ਦੀ ਸਾਈਡ, ਕੁਝ ਹਿਮਾਚਲ ਦੇ ਨਾਲ ਲੱਗਦੇ ਹੋਏ ਇਲਾਕਿਆਂ ਦੇ ਵਿੱਚ ਨੂੰ ਟਰੈਵਲ ਕਰਦਾ ਦਿਖਾਈ ਦੇ ਰਿਹਾ। ਟੁੱਟਵੇਂ ਰੂਪ ਦੇ ਵਿੱਚ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ। ਜੇ ਆਪਾਂ ਸੋਲਾਂ ਤਰੀਕ ਨੂੰ ਸਵੇਰ ਦੇ ਛੇ ਵਜੇ ਦੀ ਗੱਲ ਕਰੀਏ, ਇਹ ਸਿਸਟਮ ਅੱਗੇ ਵੱਧ ਕੇ ਜਲੰਧਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਮੋਗਾ ਹੋ ਗਿਆ, ਇੱਧਰ ਦੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਗੇ ਆਪਾਂ ਜੇ ਗੱਲ ਕਰ ਲੈਂਦੇ ਹਾਂ, ਮਤਲਬ ਕਿ ਸੋਲਾਂ ਤਰੀਕ ਨੂੰ ਦਸ ਕੁ ਵਜੇ ਦੀ ਗੱਲ ਕਰ ਲਈਏ, ਸਿਸਟਮ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਫੈਲ ਚੁੱਕਿਆ ਹੈ, ਜਿਸ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਤਲਵਾੜਾ ਵਾਲੀ ਸਾਈਡ ਹੋ ਗਈ, ਕੁਝ ਲੁਧਿਆਣੇ ਦੇ ਸਾਈਡ ਹੋ ਗਈ, ਟੁੱਟਵੇਂ ਰੂਪ ਦੇ ਵਿੱਚ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਸ਼ਾਮ ਦੇ ਵੇਲੇ ਪੰਜ ਵਜੇ ਦੀ, ਇੱਧਰ ਅੰਮ੍ਰਿਤਸਰ ਪੱਟੀ ਵਾਲੀ ਸਾਈਡ, ਫਰੀਦਕੋਟ ਵਾਲੀ ਸਾਈਡ ਸਿਸਟਮ ਤਗੜਾ ਦਿਖਾਈ ਦੇ ਰਿਹਾ। ਇੱਧਰ ਦੇ ਚਾਂਸ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਹਨ। ਬਾਕੀ ਟੁੱਟਵੇਂ ਰੂਪ ਦੇ ਵਿੱਚ ਸਾਰੇ ਪੰਜਾਬ ਦੇ ਉੱਤੇ ਮੌਸਮ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਸੀਂ ਕਿਵੇਂ ਕਿਹੜੇ ਜ਼ਿਲ੍ਹੇ ਵਿੱਚੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।